ਰਘਬੀਰ ਸਿੰਘ ਤਾਂ ਉੱਥੇ ਜੋ ਅਨੰਦਪੁਰ ਸਾਹਿਬ ਸੀ, ਉੱਥੇ ਵੀ ਉਹਨੇ ਬੀੜੀਆਂ ਮਾਰੀਆਂ, ਧੂੰਏਂ ਮਾਰੇ ਤੇ ਇਹ ਕਹਿੰਦਾ ਮੇਰੇ ਤੇ ਪਰਚਾ ਹੋ ਜਾਏਗਾ। ਇਹਨਾਂ ਨੇ ਛੱਜ ਬੰਨਤਾ sukhbir badal ਮਗਰ, ਕਿਸੇ ਦਿਨ ਨੂੰ ਵੇਖ ਲੈ sukhbir badal ਮਾਰੇ ਜਾਣਾ ਤੇ ਇਹਨਾਂ ਪਾਸੇ ਹੋ ਜਾਣਾ। ਤਲਵੰਡੀ ਕਹੇ ਬਾਦਲ ਸਾਹਿਬ ਤਾਂ ਆਪਣੀ ਸਰਕਾਰ ਥੱਲੇ ਵੀ ਤੇ ਉੱਤੇ ਵੀ ਏ, ਇਹਨੂੰ ਮਰਵਾ ਦਈਏ। ਬਾਦਲ ਸਾਹਿਬ ਨੇ ਭਨਿਆਰੇ ਵਾਲੇ ਨੂੰ ਜਾ ਕੇ ਜੰਮੂ 'ਚ ਬੰਦ ਕਰਤਾ ਸੀ। ਨਾ ਤਾਂ 14 ਅਪ੍ਰੈਲ ਵਿਸਾਖੀ ਏ, 15 ਅਪ੍ਰੈਲ ਨੂੰ ਤੂੰ ਟੌਹੜਾ ਮਾਰੇ ਬਾਦਲ ਸਿਰ 'ਚ ਤੇ ਬਾਦਲ ਮਾਰੇ ਟੌਹੜੇ ਸਿਰ 'ਚ। ਤਲਵੰਡੀ ਬਣਾਇਆ ਇਹਨਾਂ, ਤਲਵੰਡੀ ਬਣਾਇਆ ਤੇ ਭਨਿਆਰੇ ਵਾਲਾ ਆ ਗਿਆ। ਭਨਿਆਰੇ ਵਾਲੇ ਨੇ 22 ਸਰੂਪ ਸਾੜੇ ਹਾਥੀ ਚੜ੍ਹ ਕੇ। ਕੋਈ ਵੀ ਜਥੇਦਾਰ ਬਣਨਗੇ ਪਹਿਲਾਂ ਲਿਆਉਣਗੇ ਹਾਥੀ ਤੇ ਤੋਰਨਗੇ ਖੋਤੇ ਤੇ। ਕੱਲ੍ਹ ਦੇ ਯਾਦ ਹੈ, ਪਰ ਇਹ ਤਾਂ ਰਘਬੀਰ ਸਿੰਘ ਆਮ ਹੋ ਚੁੱਕੇ ਨੇ। ਜਦੋਂ ਅਕਾਲ ਤਖਤ ਤੋਂ ਹੁਕਮਨਾਮਾ ਜਾਰੀ ਹੋਏ ਨੇ ਕਿ ਲਹਿੰਗੇ ਨਹੀਂ ਪਾਉਣੇ, ਉਹਨਾਂ ਲਹਿੰਗੇ ਛੱਡ ਕੇ ਕੀ ਨਹੀਂ ਕੀਤਾ।
ਸੋ ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੈਂ ਨਿਸ਼ਾਨ ਸਿੰਘ, ਮੈਂ ਪਹੁੰਚਿਆ ਭਾਈ ਲਖਵਿੰਦਰ ਸਿੰਘ ਦੇ ਕੋਲ। ਸੋ ਅੱਜ ਗੱਲਬਾਤ ਕਰਨ ਲੱਗੇ ਹਾਂ ਅਕਾਲ ਤਖਤ ਸਾਹਿਬ ਦੀ ਇੱਕ ਜਿਹੜੀ ਮਰਿਆਦਾ, ਇੱਕ ਸਿਧਾਂਤ ਹੈਗੀ ਹੈ। ਜੇ ਗੱਲ ਕਰੀਏ sgpc ਦੀ, sgpc ਦੇ ਜਿਵੇਂ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਸੀਗੇ ਪਿਛਲੇ ਸਮੇਂ ਦੇ ਵਿੱਚ, ਸੋ ਉਹਨਾਂ ਨੇ ਵੀ ਆਪਣਾ ਅਸਤੀਫਾ ਦਿੱਤਾ ਹੈ। ਸੋ ਗੱਲਬਾਤ ਕਰਨ ਜਾ ਰਹੇ ਹਾਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਲਾਈਕ ਕਮੈਂਟ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਾ ਨਿਸ਼ਾਨ ਸਿੰਘ ਜੀ ਇੱਥੇ ਪਹੁੰਚਣ ਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ।
ਸੋ ਲਖਵਿੰਦਰ ਸਿੰਘ ਜੀ, ਆਪਾਂ ਜੇ ਸਿੱਖ ਕੌਮ ਦੀ ਗੱਲ ਕਰੀਏ, ਸਿੱਖ ਸਿਆਸਤ ਦੀ ਗੱਲ ਕਰੀਏ ਤੇ ਬਹੁਤ ਹੀ ਡੂੰਘਾਈ ਵਾਲੇ ਮਸਲੇ ਚੱਲਦੇ ਪਏ ਨੇ। ਸਿੱਖ ਕੌਮ ਅੱਜ ਜੇ ਆਪਾਂ ਸਿੱਖੀ ਸਿਧਾਂਤਾਂ ਦੀ ਗੱਲ ਕਰੀਏ, ਸਿੱਖੀ ਸਿਧਾਂਤਾਂ ਨੂੰ ਛਿੱਕੇ ਟੰਗ ਕੇ, ਜਿਵੇਂ ਆਪਾਂ ਅਕਾਲੀ ਦਲ ਦੀ ਗੱਲ ਕਰੀਏ ਜਾਂ sgpc ਹੋ ਗਈ ਜਾਂ ਜਿੰਨੇ ਵੀ ਜਥੇਦਾਰ ਨੇ, ਇੱਕ ਜਿਹੜੇ ਸਿਧਾਂਤ ਹੁੰਦੇ ਨੇ ਕੌਮ ਦੇ, ਇੱਕ ਮਰਿਆਦਾ ਹੁੰਦੀ ਹੈ, ਉਸੇ ਮੁੱਦੇ ਤੇ ਅੱਜ ਗੱਲਬਾਤ ਕਰਦੇ ਹਾਂ। ਸੋ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਲਾਈਕ ਕਮੈਂਟ ਦਿਓ। ਪਹਿਲਾ ਸਵਾਲ ਇਹੀ ਹੈਗਾ ਕਿ ਹਰਜਿੰਦਰ ਸਿੰਘ ਧਾਮੀ sgpc ਦੇ ਪ੍ਰਧਾਨ ਜਿਹੜੇ ਹੈਗੇ ਨੇ, ਉਹਨਾਂ ਨੇ ਪਿਛਲੇ ਦਿਨਾਂ ਅਸਤੀਫਾ ਦੇ ਦਿੱਤਾ ਹੈ। ਇਸ ਅਸਤੀਫੇ ਨੂੰ ਕਿਵੇਂ ਵੇਖਦੇ ਹੋ?
ਪਹਿਲੀ ਗੱਲ ਤਾਂ ਇਹ ਆ ਕਿ ਇਹਨਾਂ ਦੀ ਪਰੰਪਰਾ ਚੱਲੀ ਆਉਂਦੀ 1984 ਤੋਂ ਲੈ ਕੇ ਜੋ 84 ਅਟੈਕ ਹੋ ਗਿਆ, ਉਸ ਤੋਂ ਪਿੱਛੇ ਬਾਦਲ ਸਾਹਿਬ ਦਾ ਕਬਜ਼ਾ ਹੋ ਗਿਆ ਇੱਥੇ ਹਰਿਮੰਦਰ ਸਾਹਿਬ ਤੇ।
ਜੀ।
ਇਹਨੇ ਜੋ ਕੀਤਾ ਕੁਤਾਹੀਆਂ ਉਡਾਤੀਆਂ। ਸੰਤ ਜਰਨੈਲ ਸਿੰਘ ਆਂਹਦੇ ਹੁੰਦੇ ਸੀ ਕਿ ਇਹ ਆਂਹਦੇ ਨੇ ਵੀ ਸਾਡੇ ਸ਼ਹੀਦਾਂ ਦੀ ਪਾਰਟੀ ਹੈ। 14ਵੀਂ ਥਾਂ ਤੇ ਮੈਂ ਆ ਤੇ 14ਵੀਂ ਥਾਂ ਤੇ ਸੰਤ ਜਰਨੈਲ ਸਿੰਘ ਲੌਂਗੋਵਾਲ ਏ। ਇਹਨਾਂ 'ਚ ਇੱਕ ਵੀ ਪਰਿਵਾਰ ਦਾ ਸ਼ਹੀਦੀ ਕਿਸੇ ਦਿੱਤੀ ਹੋਵੇ ਤਾਂ, ਤੇ ਇਹ ਇੱਕ ਸ਼ਹੀਦਾਂ ਪਰਿਵਾਰ ਵਰਤ ਕੇ।
ਕੌਣ ਕਹਿੰਦਾ ਸ਼ਹੀਦਾਂ ਦੀ ਪਾਰਟੀ?
ਇਹ ਅਕਾਲੀ ਦਲ। ਬਾਦਲ ਕਹਿੰਦਾ, sukhbir badal ਕਹਿੰਦਾ ਹੁੰਦਾ ਸ਼ਹੀਦਾਂ ਦੀ ਪਾਰਟੀ। ਇਹਨਾਂ ਦੱਸੋ ਕਿਹੜਾ ਸ਼ਹੀਦਾਂ ਦੀ ਪਾਰਟੀ ਜੀ? ਜਿਹੜਾ ਇਹ ਸ਼੍ਰੋਮਣੀ ਕਮੇਟੀ ਗੱਲ ਕਰਦੇ ਨੇ, ਟੌਹੜੇ ਨੂੰ ਇਹਨਾਂ ਜਲੀਲ ਕਰਦੇ ਰਹੇ ਨੇ। ਬੜਾ ਕੀਤਾ 1999 ਚ ਜਦੋਂ ਬਣਾਇਆ ਸੀ ਸਰਬੱਤ ਖਾਲਸਾ ਦੂਜਾ ਉੱਥੇ ਅਨੰਦਪੁਰ ਸਾਹਿਬ ਮਨਾਉਣਾ ਸੀ ਤੇ 300 ਸਾਲਾ, ਉਸ ਟਾਈਮ ਤੇ ਭਾਈ ਰਣਜੀਤ ਸਿੰਘ ਜਥੇਦਾਰ ਸੀ।
ਜੀ।
ਉਹ ਜਥੇਦਾਰ ਨੇ ਤੇ ਉਹਨੇ ਇਹ ਗੱਲ ਕੀਤੀ, ਉਹ 303 ਅਰਬ ਰੁਪਈਆ ਆਇਆ ਸੀ ਤੇ ਬਾਦਲ ਮੈਂ ਖਾਣਾ ਤੇ ਜੇ ਟੌਹੜੇ ਨੇ ਖਾਣ ਨਹੀਂ ਦੇਣਾ ਤੇ ਇਹਨੇ ਟੌਹੜੇ ਨੂੰ ਪਾਸੇ ਕਰਕੇ।
ਜੀ।
ਤੇ ਭਾਈ ਰਣਜੀਤ ਸਿੰਘ ਇੱਕੋ ਸ਼ਬਦ ਆਖਿਆ ਸੀ ਵੀ ਨਾ ਤਾਂ 14 ਵਿਸਾਖੀ ਏ, 15 ਅਪ੍ਰੈਲ ਨੂੰ ਤੂੰ ਟੌਹੜਾ ਮਾਰੇ ਬਾਦਲ ਸਿਰ 'ਚ ਤੇ ਬਾਦਲ ਮਾਰੇ ਟੌਹੜੇ ਸਿਰ 'ਚ।
ਤੇ ਉਹਨਾਂ ਦੇ ਚੁੱਪ ਰਹੋ। ਇਹਨਾਂ ਨੇ ਰਣਜੀਤ ਸਿੰਘ ਨੂੰ ਉਸ ਟਾਈਮ ਲਾਹਿਆ ਸੀ, ਕੋਈ ਗੁਨਾਹ ਨਹੀਂ ਸੀਗਾ।
ਜੀ।
ਉਸ ਤੋਂ ਪਿੱਛੇ ਇਹਨਾਂ ਨੇ ਫਿਰ ਟੌਹੜੇ ਨੂੰ ਲਾਤਾ। ਟੌਹੜੇ ਲਾ ਕੇ ਬਣਾਤੀ ਬੀਬੀ ਜਗੀਰ ਕੌਰ। ਜਗੀਰ ਕੌਰ ਨੇ ਉਹਦੀ ਕੁੜੀ ਮਾਰ ਲਈ।
ਜੀ।
ਕੁੜੀ ਮਾਰ ਲਈ ਤੇ ਇਹ ਜਿਹੜਾ ਇਹ ਗਿਆਨ ਬਣ ਗਿਆ, ਗਿਆਨੀ ਪੂਰਨ ਸਿੰਘ ਜਥੇਦਾਰ ਬਣ ਗਿਆ। ਗਿਆਨੀ ਪੂਰਨ ਸਿੰਘ ਗਿਆ ਸੀ ਗੁਨਾ ਜ਼ਿਲ੍ਹੇ 'ਚ, ਮੱਧ ਪ੍ਰਦੇਸ਼ 'ਚ।
ਅੱਛਾ।
ਉਹਨੇ ਉੱਥੋਂ ਹੁਕਮਨਾਮਾ ਜਾਰੀ ਕਰਤਾ ਬੀਬੀ ਜਗੀਰ ਸਿੰਘ ਸਿੱਖੀ ਚੋਂ ਖਾਰਜ। ਅੱਛਾ, ਸਿੱਖੀ ਖਾਰਜ ਕਰ, ਫਿਰ ਨਾ ਬਣਾਤਾ ਬਡੂੰਗਰ। ਬਡੂੰਗਰ ਆ ਗਿਆ, ਬਡੂੰਗਰ ਆ ਗਿਆ ਤੇ ਫਿਰ ਇਹ ਬਡੂੰਗਰ ਨੇ ਵੀ ਇਹਨਾਂ ਨੇ ਬੜਾ ਵਰਤਿਆ ਬਡੂੰਗਰ ਨੂੰ। ਉਸ ਤੋਂ ਪਿੱਛੇ ਜਗਦੇਵ ਤਲਵੰਡੀ ਬਣਾਇਆ ਇਹਨਾਂ, ਤਲਵੰਡੀ ਬਣਾਇਆ ਤੇ ਭਨਿਆਰੇ ਵਾਲਾ ਆ ਗਿਆ। ਭਨਿਆਰੇ ਵਾਲੇ ਨੇ 22 ਸਰੂਪ ਸਾੜੇ ਹਾਥੀ ਚੜ੍ਹ ਕੇ ਤੇ ਬਣਾਇਆ, ਇੱਕ ਭਵ ਸਾਗਰ ਬਣਾਇਆ ਸੀ। ਤੇ ਤਲਵੰਡੀ ਨੇ ਕਿਹਾ ਸੀ, ਪ੍ਰਧਾਨ ਤਲਵੰਡੀ ਕਹੇ, ਬਾਦਲ ਸਾਹਿਬ ਤਾਂ ਆਪਣੀ ਸਰਕਾਰ ਥੱਲੇ ਵੀ ਤੇ ਉੱਤੇ ਵੀ ਏ, ਇਹਨੂੰ ਮਰਵਾ ਦਈਏ। ਬਾਦਲ ਸਾਹਿਬ ਨੇ ਭਨਿਆਰੇ ਵਾਲੇ ਨੂੰ ਜਾ ਕੇ ਜੰਮੂ 'ਚ ਬੰਦ ਕਰਤਾ ਸੀ। ਇਸ ਕਰਕੇ ਇਹਨਾਂ ਦੀ ਪਰੰਪਰਾ ਅੱਜ ਦੀ ਨਹੀਂ ਹੈਗੀ, ਇਹਨਾਂ ਦੀ ਪਰੰਪਰਾ ਮੁੱਢ ਤੋਂ ਲੈ ਕੇ ਚੱਲੀ ਆਉਂਦੀ ਏ। ਜਿਹੜਾ ਮਰਜ਼ੀ ਜਥੇਦਾਰ ਬਣਾਉਣਗੇ, ਕੋਈ ਵੀ ਜਥੇਦਾਰ ਬਣਾਉਣਗੇ, ਪਹਿਲਾਂ ਲਿਆਉਣਗੇ ਹਾਥੀ ਤੇ ਤੋਰਨਗੇ ਖੋਤੇ ਤੇ। ਇਹ ਜਿਹੜਾ ਧਾਮੀ ਦੀ ਗੱਲ ਕਰਨੇ ਆ, ਧਾਮੀ ਨੂੰ ਇਹ ਸੋਚ ਲੈਣਾ ਚਾਹੀਦਾ ਵੀ ਜਿਹੜਾ ਹਾਲ ਹਰਪ੍ਰੀਤ ਦਾ ਕੀਤਾ ਹੈ, ਉਹ ਹਾਲ ਧਾਮੀ ਦਾ ਕਰਨਾ। ਧਾਮੀ ਨੂੰ ਜਲੀਲ ਕਰ ਕਰਕੇ ਪਹਿਲਾਂ ਉਹਨੇ ਅਸਤੀਫਾ ਦੇ ਗਿਆ, ਮੁੜ ਕੇ ਮਨਾਉਣਗੇ, ਫਿਰ ਮਨਾ ਮਨਾ ਕੇ ਲਿਆਉਣਗੇ, ਫਿਰ ਮਨਾ ਕੇ ਫਿਰ ਉਹਨੂੰ ਕੱਢਣਗੇ, ਜਲੀਲ ਪੂਰਾ ਕਰਕੇ ਕੱਢਣਗੇ ਬਾਹਰ ਧਾਮੀ ਨੂੰ।
ਠੀਕ ਹੈ। ਸੋ ਲਖਵਿੰਦਰ ਸਿੰਘ ਜੀ, ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈ ਹੈ, ਜਿਸ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਇੱਕ ਐਲਾਨ ਕੀਤਾ ਸੀ ਵੀ ਇਹ ਸੱਤ ਮੈਂਬਰੀ ਕਮੇਟੀ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਦੁਬਾਰਾ ਤੋਂ ਭਰਤੀ ਕਰੇਗੀ।
ਹਾਂਜੀ,
ਉਹ ਭਰਤੀ ਦੇ ਵਿੱਚ ਬਡੂੰਗਰ ਸਾਹਿਬ ਜਿਹੜੇ ਹੈਗੇ ਨੇ, ਉਹਨੇ ਵੀ ਅਸਤੀਫਾ ਦਿੱਤਾ ਹੈ, ਕਿਵੇਂ?
ਬਡੂੰਗਰ ਸਾਹਿਬ ਅਸਤੀਫਾ ਦੇ ਗਏ, ਜੋ ਅਸਤੀਫਾ ਪਿੱਛੇ ਜੋ ਧਾਮੀ ਦਿੱਤਾ ਅਸਤੀਫਾ, ਬਡੂੰਗਰ ਦੇ ਗਿਆ। ਉਸ ਤੋਂ ਪਿੱਛੇ ਰਹਿ ਗਏ ਪੰਜ ਮੈਂਬਰ। ਪੰਜ ਮੈਂਬਰ ਰਹਿ ਗਏ ਤੇ ਇਹਨਾਂ ਨੇ ਆਖਿਆ ਜੇ ਕਮੇਟੀ ਕਾਮਯਾਬ ਹੋ ਗਈ ਤੇ ਭਰਤੀ ਜਿਹੜੀ ਏ, ਭਰਤੀ ਵੇਖੋ ਜੀ, ਇਹਨਾਂ ਨੂੰ ਜਦੋਂ ਚੋਣਾਂ ਹੋਈਆਂ ਪਿੱਛੇ, ਜਲੰਧਰ ਤੋਂ ਕਿਸੇ ਤੇ ਮਿਲੀਆਂ 2000 ਵੋਟ ਮਿਲੀ ਏ, ਕਿਤੇ 1200 ਮਿਲੀ ਏ, ਤੇ ਭਰਤੀ ਕਰਦੇ 35 ਲੱਖ ਦੀ, ਤੇ ਭਰਤੀ ਕਿੱਥੋਂ ਆ ਗਈ? ਭਰਤੀ ਇਹਨਾਂ ਨਿੱਕੇ ਨਿੱਕੇ ਬੱਚਿਆਂ ਦੇ ਕਰਤੀ ਏ, ਕਿਸੇ ਆਧਾਰ ਕਾਰਡ ਨਾਲ ਨਹੀਂ ਲੱਗਾ, ਕਿਤੇ ਕੁਝ ਨਹੀਂ ਕੀਤਾ। ਇਹਨਾਂ ਇੱਕ ਬਣਾਵਟੀ ਭਰਤੀ ਕੀਤੀ ਏ, ਅਸਲੀ ਭਰਤੀ ਨਹੀਂ ਗਈ। ਭਰਤੀ ਉਹ ਸੀ ਜਿਹੜਾ ਅਕਾਲ ਤਖਤ ਜਥੇਦਾਰ ਕਿਹਾ ਸੀ ਸੱਤ ਮੈਂਬਰ ਕਮੇਟੀ ਭਰਤੀ ਕਰੇਗੀ, ਉਹ ਆਰਡਰ ਕਰੇਗੀ। ਇਹਨਾਂ ਉਹਨੂੰ ਮੰਨਿਆ ਨਹੀਂਗਾ ਤੇ ਉਹਦੇ ਵਿੱਚ ਤਾਂ ਬਡੂੰਗਰ ਅਸਤੀਫਾ ਦੇ ਗਿਆ ਵੀ ਸਾਡੀ ਗੱਲ ਤਾਂ ਉੱਥੇ ਰਹੀ ਜੋ। ਤੇ ਜਿਹੜਾ ਚੀਮਾ ਹੈ, ਸਾਰਾ ਮੈਨ ਮਾਸਟਰ ਇਹਦਾ ਚੀਮਾ ਹੈ।
ਕਿਹਦਾ?
ਇਹ ਬਾਦਲ ਦਲ ਦਾ। ਇਹ ਬਾਦਲ ਦਲ ਦੇ ਮਗਰ ਤੇ ਹਿਸਾਬ ਲਓ ਵੀ ਜਿਵੇਂ ਨਾ ਇੱਕ ਚੂਹੇ ਮਗਰ ਛੱਜ ਬੱਝ ਜਾਂਦਾ ਹੈ।
ਜੀ।
ਇਹਦੇ ਮਗਰ ਵੱਜਾ ਛੱਜ। ਚੂਹਿਆਂ ਮੀਟਿੰਗ ਕਰ ਲਈ ਸੀ, ਮੀਟਿੰਗ ਕਰ ਲਈ ਚੂਹਿਆਂ ਨੇ, ਤੇ ਚੂਹਿਆਂ ਮੀਟਿੰਗ ਕਰ ਲਈ ਵੀ ਚੂਹਾ ਦਾ ਮੈਨੂੰ ਪ੍ਰਧਾਨ ਬਣਾਓ, ਚੇਅਰਮੈਨ ਬਣਾਓ। ਉਸ ਟਾਈਮ ਤੇ ਉਧਰ ਐਤਵਾਰ ਸੀ, ਉਹਨਾਂ ਕਹਿ ਤਾ ਵੀ ਅੱਜ ਐਤਵਾਰ ਇੱਕ ਪ੍ਰੈਸ ਹੈ ਨਹੀਂ ਗੀ। ਉਹਨਾਂ ਫਿਰ ਕੀ ਨਿਸ਼ਾਨੀ ਦੇਵਾਂਗਾ, ਤੇਰੇ ਮਗਰ ਛੱਜ ਬੰਨ੍ਹ ਦਿੰਦੇ ਆ। ਉਹ ਛੱਜ ਬੰਨ੍ਹ ਦਿੱਤਾ। ਜਦੋਂ ਆਈ ਮਿਓ ਛੱਜ ਵਾਲਾ ਤਾਂ ਜਿਹੜੇ ਬੰਨ੍ਹਣ ਵਾਲੇ ਸੀ ਉਹ ਤਾਂ ਪਾਸੇ ਹੋ ਗਏ ਤੇ ਛੱਜ ਵਾਲਾ ਮਾਰਿਆ ਗਿਆ। ਉਹ ਗੱਲ ਇਹਨਾਂ ਨੇ ਛੱਜ ਬੰਨ੍ਹਤਾ sukhbir badal ਮਗਰ, ਕਿਸੇ ਦਿਨ ਨੂੰ ਵੇਖ ਲੈ sukhbir badal ਮਾਰਿਆ ਜਾਣਾ ਤੇ ਇਹਨਾਂ ਪਾਸੇ ਹੋ ਜਾਣਾ। ਤੇ ਇਹਨਾਂ ਨੇ ਸਾਰਾ ਵਰਤ ਵਰਤ ਕੇ ਇਹਨਾਂ ਨੂੰ ਸਾਰਿਆਂ ਨੂੰ ਧਾਮੀ ਦਾ ਵੀ ਨਾ ਬੇੜਾ ਗਰਕ ਕਰ ਦੇਣਾ ਹੈ, ਤੇ ਧਾਮੀ ਚੰਗਾ ਹੋਵੇ ਤੇ ਲੈ ਕੇ ਅਸਤੀਫਾ ਦੇ ਕੇ ਨਾ ਆਵੇ ਤੇ ਚੰਗਾ ਹੀ ਹੈ।
ਮੈਂ ਤਾਂ ਚੰਗਾ ਨਾ ਜਿਹੜਾ ਰਘੂਜੀਤ ਸਿੰਘ ਬਣਾਉਂਦੇ ਨੇ, ਇਹਨਾਂ ਬਣਾਉਣਾ ਉਹਨੂੰ ਐਂਡ ਤੇ ਆਣ ਕੇ ਫਿਰ ਧਾਮੀ ਨੂੰ ਜਲੀਲ ਕਰਨਗੇ, ਫਿਰ ਕਰਨਗੇ ਜ਼ਰੂਰ, ਨਾਲ ਗੱਲ ਨਹੀਂ ਗਈ।
ਨਹੀਂ ਲਖਵਿੰਦਰ ਸਿੰਘ ਜੀ, ਜਿਹੜੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੈਗੇ ਨੇ ਅਕਾਲ ਤਖਤ ਸਾਹਿਬ ਦੇ, ਉਹ ਕਹਿੰਦੇ ਨੇ ਵੀ ਹਰਜਿੰਦਰ ਸਿੰਘ ਧਾਮੀ ਨੂੰ ਆਪਣੀਆਂ ਸੇਵਾਵਾਂ ਜਾਰੀ ਰੱਖਣੀਆਂ ਚਾਹੀਦੀਆਂ ਤੇ ਇਹ ਜਿਹੜਾ ਅਸਤੀਫਾ ਵਾਪਸ ਲੈ ਲੈਣਾ ਚਾਹੀਦਾ।
ਫਿਰ ਮੇਰੇ ਅਕਾਲ ਤਖਤ ਧਾਮੀ ਵੱਡਾ ਹੋ ਗਿਆ, ਤੂੰ ਛੋਟਾ ਹੋ ਗਿਆ। ਜੇ ਤੂੰ ਅਕਾਲ ਤਖਤ ਵੱਡਾ ਹੈ ਨਾ, ਸਾਰੀ ਦੁਨੀਆ ਅਕਾਲ ਤਖਤ ਵੱਡਾ ਹੈ, ਤੇ ਜੋ ਚੱਲਣੀ ਅਕਾਲ ਤਖਤ ਚੱਲਣੀ, ਤੇ ਫਿਰ ਧਾਮੀ ਤੱਕ ਕੰਮ ਚਲਾਊ ਇਹ ਕਮੇਟੀ ਦਾ। ਧਾਮੀ ਨੇ ਕੰਮ ਵੇਖਣਾ ਵੀ ਗੁਰਦੁਆਰੇ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਧਾਮੀ ਨੇ ਅਕਾਲ ਤਖਤ ਮਤਲਬ ਨਹੀਂ ਧਾਮੀ ਦੇਗਾ। ਇਹ ਇਹਨਾਂ ਇੱਕ ਗੱਲ ਜਿਹੜਾ ਰਘਵੀਰ ਸਿੰਘ ਹੈ, ਉਹ ਇਹਨਾਂ ਥੱਲੇ ਲੱਗ ਚੁੱਕਾ ਹੈ। ਤੇ ਜੇ ਥੱਲੇ ਨਾ ਲੱਗੇ ਵਿਖਾਏ ਅਕਾਲੀ ਫੂਲਾ ਸਿੰਘ ਜੁਰਤ, ਤੇ ਕਦੀ ਵੀ ਧਾਮੀ ਵਰਗੇ ਨਹੀਂ ਅੱਗੇ ਆ ਸਕਦੇ, ਨਾ ਇਹਨੇ ਕੋਈ ਵਿਉਂਤ ਬਣਦੀ ਹੈ ਕਿਸੇ ਤਰੀਕੇ ਨਾਲ ਵੀ ਨਹੀਂ ਬਣਦੀ। ਇਹ ਜੋ ਗੱਲ ਕਰੇ ਅਕਾਲ ਤਖਤ ਹੁਕਮ ਤੇ ਚੱਲਣਾ ਹੈ। ਅਕਾਲ ਤਖਤ ਤੇ ਆਜ਼ਾਦ ਏ, ਪਰ ਜਿਹੜੇ ਉੱਥੇ ਲੱਗੇ ਨੇ ਉਹ ਗੁਲਾਮ ਨੇ, ਉਹ ਇਹਨਾਂ ਗੁਲਾਮ ਨੇ ਕਹਿੰਦੇ ਨੇ। ਇਹਨਾਂ ਨੇ ਅਕਾਲ ਤਖਤ ਗੁਲਾਮ ਕਰ, ਗੁਲਾਮ ਨਹੀਂ, ਅਕਾਲ ਤਖਤ ਨਹੀਂ ਗੁਲਾਮ, ਅਕਾਲ ਤਖਤ ਆਜ਼ਾਦ ਏ, ਪਰ ਇਹ ਤਾਂ ਰਘਬੀਰ ਸਿੰਘ ਗੁਲਾਮ ਹੋ ਚੁੱਕੇ ਨੇ। ਰਘਬੀਰ ਸਿੰਘ ਤਾਂ ਉੱਥੇ ਜੋ ਅਨੰਦਪੁਰ ਸਾਹਿਬ ਸੀ, ਉੱਥੇ ਵੀ ਉਹਨੇ ਬੀੜੀਆਂ ਮਾਰੀਆਂ, ਧੂੰਏਂ ਮਾਰੇ, ਤੇ ਇਹ ਕਹਿੰਦਾ ਮੇਰੇ ਤੇ ਪਰਚਾ ਹੋ ਜਾਏਗਾ। ਰਘਬੀਰ ਸਿੰਘ ਹੈਗਾ ਤਾਂ ਉਹੀ ਹੈ ਜਿਹੜਾ ਬੀਬੀ ਨੇ ਫੜਿਆ ਉਹਨੇ, ਤੇ ਉਹਨੇ ਤਾਂ ਪਰਚਾ ਨਾ ਹੋ ਗਿਆ। ਇਹ ਰਘਬੀਰ ਸਿੰਘ ਜਿਹੜਾ ਕਿਸੇ ਗੱਲ ਜੋਗਾ ਨਹੀਂ ਗਿਆ, ਇਹਨੇ ਅੱਜ ਵੀ ਮਿਉਂ ਹੈ ਤੇ ਕੱਲ ਵੀ ਮਿਉਂ ਹੈ। ਤੇ ਇਹ ਦੱਸੇ ਵੀ, ਇਹ ਸਾਨੂੰ ਇਹ ਦੱਸੇ ਵੀ ਅਕਾਲ ਤਖਤ ਵੱਡਾ ਹੈ ਕਿ ਧਾਮੀ ਵੱਡਾ ਹੈ।
ਨਹੀਂ, ਇੱਥੇ ਇੱਕ ਸਵਾਲ ਹੈ ਲਖਵਿੰਦਰ ਸਿੰਘ ਜੀ, ਰਘਬੀਰ ਸਿੰਘ ਇਹ ਗੱਲ ਕਰਦੇ ਜਥੇਦਾਰ ਸਾਹਿਬ, ਕਹਿੰਦੇ ਵੀ SGPC ਦਾ ਇੱਕ ਕਾਨੂੰਨ ਬਣਿਆ ਸੀਗਾ 1925 ਦੇ ਵਿੱਚ, ਤੇ 1925 ਤੋਂ ਬਾਅਦ ਫਿਰ ਜਿਹੜਾ ਜਿੰਨਾ ਜਥੇਦਾਰ ਦੀ ਜਿਹੜੀ ਪਦਵੀ ਸੀ, SGPC ਤਾਰ ਵੀ ਸਕਦੀ ਹੈ ਤੇ ਲਾ ਵੀ ਸਕਦੀ ਹੈ, ਇਹਨੂੰ ਕਿਵੇਂ ਵੇਖਦੇ ਹੋ?
ਉਸ ਤੋਂ ਪਹਿਲਾਂ ਅਕਾਲੀ ਫੂਲਾ ਸਿੰਘ ਸੀ, ਉਦੋਂ ਕਿਉਂ ਨਹੀਂ ਬਣਿਆ? ਤਾਂ ਜੇ ਅੰਗਰੇਜ਼ ਬਣਾ ਗਏ ਨਾ, ਅੰਗਰੇਜ਼ਾਂ ਦਾ ਕਾਨੂੰਨ ਥੋੜਾ ਬਣਨਾ ਹੈ, ਕਾਨੂੰਨ ਤਾਂ ਸਾਡਾ ਬਣਨਾ, ਖਾਲਸੇ ਦਾ ਬਣਨਾ ਹੈ। ਕਾਨੂੰਨ ਤਾਂ ਖਾਲਸੇ ਦਾ ਬਣਨਾ ਹੈ, ਅੰਗਰੇਜ਼ਾਂ ਥੋੜਾ ਕਾਨੂੰਨ ਬਣਨਾ। ਇਹ ਅੰਗਰੇਜ਼ਾਂ ਥੱਲੇ ਅੱਜ ਵੀ ਲੱਗੇ ਜਾਂਦੇ, ਉਸੇ ਕਾਨੂੰਨ ਨੇ ਹਰਿਮੰਦਰ ਸਾਹਿਬ ਦੇ ਵਿੱਚ ਅੱਜ ਵੀ ਜੈਕਾਰਾ ਨਹੀਂ ਚੱਲਦਾ, ਉਹ ਅੰਗਰੇਜ਼ਾਂ ਦਾ ਬੰਦ ਕਰਾਇਆ ਹੈ, ਇਹ ਉਹਨਾਂ ਥੱਲੇ ਅਜੇ ਵੀ ਲੱਗੀ ਹੋਏ ਨੇ। ਇਸ ਕਰਕੇ ਇਹਨਾਂ ਨੇ ਆਪਦਾ ਕਾਨੂੰਨ ਬਣਾਉਣਾ ਚਾਹੀਦਾ ਜੋ ਖਾਲਸੇ ਦਾ ਕਾਨੂੰਨ ਹੈ, ਇਹਨਾਂ ਦਾ ਕਾਨੂੰਨ ਨਹੀਂ ਚੱਲਣਾ ਚਾਹੀਦਾ ਅੰਗਰੇਜ਼ਾਂ ਦਾ। ਅੱਜ ਅਸੀਂ ਆਜ਼ਾਦ ਹਾਂ, ਫਿਰ ਇਹ ਤਾਂ ਮੈਨੂੰ ਗੁਲਾਮ ਹੋ ਗਏ ਅੰਗਰੇਜ਼ਾਂ ਥੱਲੇ ਅੱਜ ਵੀ। ਫਿਰ ਜੇ ਕਾਨੂੰਨ ਉਹਨਾਂ ਚੱਲਦਾ, ਅੱਜ ਤੇ ਗੁਲਾਮ ਹੋ ਗਏ ਫਿਰ ਉਹਨਾਂ ਥੱਲੇ। ਠੀਕ ਹੈ ਨਾ, ਸਾਨੂੰ ਆਪਦਾ ਕਾਨੂੰਨ ਚੱਲਣਾ ਚਾਹੀਦਾ ਹੈ। ਇਸ ਕਰਕੇ ਇਹਨਾਂ ਨੂੰ ਉਹ ਕਾਨੂੰਨ ਛੱਡ ਕੇ, ਛਿੱਕੇ ਟੰਗ ਕੇ ਤੇ ਆਪਦਾ ਕਾਨੂੰਨ ਧਾਰਾ ਬਣਾ ਕੇ, ਉਹ 25 ਧਾਰਾ ਤੋੜ ਕੇ ਤੇ ਇਹਨਾਂ ਨੂੰ ਖਾਲਸੇ ਦਾ ਬਣਾਉਣਾ ਚਾਹੀਦਾ, ਖਾਲਸੇ ਦੀ ਮੀਟਿੰਗ ਸੱਦਣੀ ਚਾਹੀਦੀ, ਖਾਲਸਾ ਜੋ ਕਰੇਗਾ ਹੁਕਮ ਉਹ ਹੋਣਾ ਚਾਹੀਦਾ ਹੈ।
ਤੁਸੀਂ ਕਹਿੰਦੇ ਵੀ ਸਿੱਖ ਆਜ਼ਾਦ ਹੈ, ਆਜ਼ਾਦ ਕਿੱਥੋਂ ਸਿੱਖ ਹੈਗਾ? ਚਾਰ ਚੁਫੇਰੇ ਤੋਂ ਸਿੱਖ ਘਿਰਿਆ ਹੋਇਆ ਹੈ। ਜਥੇਦਾਰ ਨੂੰ ਲਾਹ ਦਿੰਦੇ, ਕਦੀ ਪ੍ਰਧਾਨ ਨੂੰ ਉਤਾਰ ਦਿੰਦੇ, ਫਿਰ ਆਜ਼ਾਦ ਕਿੱਥੋਂ ਹੋਇਆ?
ਤੇ ਉਹ ਤੇ ਇਹਨਾਂ ਦੇ ਜਦੋਂ ਦੇ ਕਬਜ਼ੇ ਆ ਗਏ, ਉਦੋਂ ਪਿੱਛੇ ਇਹਨਾਂ ਨੇ ਗੁਲਾਮ ਕੀਤਾ ਹੈ। ਪਹਿਲਾਂ ਤਾਂ ਕੋਈ ਅਸਰ ਆਜ਼ਾਦ ਸੀ, ਇਹਨਾਂ ਨੇ ਕੰਮ ਕੀਤਾ। ਜੋ ਸੰਤ ਜਰਨੈਲ ਸਿੰਘ ਦੇ ਅੱਜ ਵੀਡੀਓ ਪੜੋ, ਕੀ ਕਰਦੇ ਪਏ ਨੇ ਸੰਤ ਜਰਨੈਲ ਸਿੰਘ ਦੀਆਂ, ਅੱਜ ਵੀ ਪੜੋ ਤੁਸੀਂ, ਵੀਡੀਓ ਪੜੋ, ਆਉਂਦੀਆਂ ਪਈਆਂ ਨੇ। ਇਹਨਾਂ ਨੇ ਜਦੋਂ ਦਾ ਤਰਫ ਕੇ ਬਾਦਲ ਆ ਗਿਆ, ਉਦੋਂ ਤੋਂ ਲੈ ਕੇ ਇਹਨਾਂ ਨੇ ਜਥੇਦਾਰ ਨੂੰ ਲਾ ਲਿਆ, ਲਾ ਲਿਆ, ਲਾ ਲਿਆ, ਲਾ ਲਿਆ। ਤੁਹਾਡੇ ਕੋਲ ਹੈ ਗਿਆਨੀ ਮਨਪ੍ਰੀਤ ਸਿੰਘ ਜੀ, ਕੀ ਮਨਜੀਤ ਸਿੰਘ, ਪ੍ਰੋਫੈਸਰ ਮਨਜੀਤ ਸਿੰਘ, ਉਹਨੂੰ ਲਾਹੁਣ ਲੱਗੇ। ਬਾਦਲ ਨੂੰ ਉਹਨੇ ਆਖਿਆ ਸੀ ਵੀ ਤੁਸੀਂ ਸਾਰੇ ਇੱਕ ਕਰੋ ਅਕਾਲੀ ਦਲ। ਬਾਦਲ ਜਿਹੜਾ ਇਹ ਨਹੀਂ ਮੰਨਿਆ, ਬਾਦਲ ਇੱਕ ਬੰਦੇ ਲੱਗ ਪਿਆ, ਉਹ ਪਿੱਛੋਂ ਟੱਪ ਕੇ ਤੇ ਗੁਸਲਖਾਨੇ ਟੱਪ ਗਿਆ ਸੀ।
ਤੇ ਉਹ ਪਰੰਪਰਾ ਅੱਜ ਵੀ ਚੱਲੀ ਆਉਂਦੀ ਏ। ਇਹਨਾਂ ਰਘਬੀਰ ਸਿੰਘ ਨੂੰ ਅੱਜ ਵੀ ਲਾਉਣਾ ਤੇ ਕੱਲ ਵੀ ਲਾਉਣਾ ਹੈ। ਰਘਬੀਰ ਸਿੰਘ ਭਾਵੇਂ ਜੋ ਮਰਜ਼ੀ ਬਿਆਨ ਦੇਵੇ, ਨਾ ਉਹਦਾ ਅੱਜ ਮੰਨਣਾ, ਉਹ ਸਿਰਫ ਇਹਨਾਂ ਦਬਾਅ ਥੱਲੇ ਆ ਚੁੱਕਾ ਹੈ। ਸਾਡਾ
ਨਹੀਂ, ਜਿਸ ਤਰ੍ਹਾਂ ਜਥੇਦਾਰ ਦੀ ਪਦਵੀ ਹੈ, ਜਥੇਦਾਰ ਦਾ ਅਹੁਦਾ ਹੈ, ਇਹਦਾ ਸਿਧਾਂਤ ਕੀ ਹੈ, ਕਿਵੇਂ ਬਣਾਇਆ ਜਾਂਦਾ?
ਬਣਾਇਆ ਜਾਂਦਾ ਸਰਬੱਤ ਖਾਲਸਾ ਸੱਦ ਕੇ ਬਣਾਇਆ ਜਾਂਦਾ ਜਥੇਦਾਰ। ਇਹ ਨਿਕਲਦਾ ਲਿਫਾਫਿਆਂ ਚੋਂ। ਅਕਾਲੀ ਫੂਲਾ ਸਿੰਘ ਇਤਿਹਾਸ ਪੜ੍ਹੋ ਸਾਰੇ।
ਪਹਿਲਾਂ ਕੌਮ ਬਣਾਉਂਦੀ ਸੀ?
ਪਹਿਲਾਂ ਕੌਮ ਬਣਾਉਂਦੀ ਸੀ।
ਕਿੱਥੇ ਬਣਾਉਂਦੀ ਸੀ?
ਅਕਾਲ ਤਖਤ ਤੇ ਸੱਦ ਕੇ ਹੀ ਮੀਟਿੰਗ ਕਰਕੇ ਸਾਰੀ ਜਥਾ ਸਦਾਈ ਦੇ ਪਾਸ।
ਨਹੀਂ, ਅੱਜ ਕਿਉਂ ਨਹੀਂ ਬਣਾਉਂਦੇ ਫਿਰ?
ਅੱਜ ਕਬਜ਼ਾ ਇਹਨਾਂ ਦਾ, ਬਾਦਲਾਂ ਦਾ।
ਕਿਹਦਾ?
ਤੁਹਾਡੇ ਕੋਲ ਹੀ 50 ਸਾਲ 30 40 ਸਾਲ ਹੋ ਗਏ ਨੇ ਕਬਜ਼ਾ ਇਹਨਾਂ ਦਾ।
ਨਹੀਂ, ਫਿਰ ਲਖਵਿੰਦਰ ਸਿੰਘ ਜੀ, ਸਿੱਖ ਕੌਮ ਕਿੱਥੇ ਹੈ?
ਸਿੱਖ ਕੌਮ ਤਾਂ ਵਿਖਰੀ ਫਿਰਦੀ ਹੈ, ਸਿੱਖ ਤਾਂ ਚਾਰਾ ਕਰਦੀ ਹੈ।
ਇਹਦਾ ਹੱਲ ਕੀ ਹੈ ਫਿਰ?
ਹੱਲ ਇਹਦਾ ਇਹ ਕਿ ਸ਼੍ਰੋਮਣੀ ਕਮੇਟੀ ਦੇ ਲਾਂਭੇ ਹੋਣ ਇਹ, ਤੇ ਲਾਂਭੇ ਕਰਕੇ ਇਹਨਾਂ ਨੂੰ ਜਿੰਨੀ ਕੌਮ ਇਕੱਠੀ ਹੋਵੇ, ਜਿੰਨੇ ਦਲ ਨੇ ਸਾਰੇ, ਭਾਵੇਂ ਮਾਨ ਦਲ ਦੇ ਜਾਂ ਭਾਈ ਰਣਜੀਤ ਸਿੰਘ ਏ ਜਾਂ ਦੂਜਾ ਕੀ ਉਹਦਾ ਨਾਂ, ਜਸਕਰਨ ਸਿੰਘ ਕਾਹਨ ਸਿੰਘ ਵਾਲਾ ਜਾਂ ਹੋਰ ਜਿੰਨੇ ਵੀ ਦਲ ਹੈਗੇ ਨੇ, ਜਿਵੇਂ ਗੋਪਾਲਾ ਹੋਏ, ਸਾਰੇ ਜਿੰਨੇ ਸਾਰੇ ਦਲ ਇਕੱਠੇ ਹੋ ਜਾਣ।
ਤੁਸੀਂ ਕਹਿੰਦੇ ਇਕੱਠੇ ਹੋਣ, ਲੇਕਿਨ ਇਹਨਾਂ ਦੀ ਡਫਲੀ ਸਾਰਿਆਂ ਦੀ ਵੱਖਰੀ ਵੱਖਰੀ, ਇਕੱਠੇ ਕਿੱਥੋਂ ਹੋਣਗੇ?
ਹਾਂ, ਡਫਲੀ ਵੱਜੀ ਹੋਈ ਤਾਂ ਤੇ ਘਾਟਾ ਖਾ ਰਹੇ ਆ, ਡਫਲੀ ਵੱਖਰੀ ਹੋਈ ਤਾਂ ਤੇ ਘਾਟਾ ਖਾ ਰਹੇ ਆ। ਹੁਣ ਜਿਹੜਾ ਰੋਡੇ ਆ ਉਹ ਵੱਖਰਾ ਫਿਰਦਾ ਹੈ, ਮਾਨ ਵੱਖਰਾ ਫਿਰਦਾ ਹੈ, ਦੂਜਾ ਵੱਖਰਾ ਫਿਰਦਾ ਹੈ, ਰਣਜੀਤ ਸਿੰਘ ਵੱਖਰਾ ਫਿਰਦਾ ਹੈ, ਦੂਜਾ ਵਡਾਲਾ ਵੱਖਰਾ ਫਿਰਦਾ ਹੈ। ਸਾਰੇ ਜੇ ਇਕੱਠੇ ਹੋ ਜਾਣ ਤੇ ਅੱਜ ਵੀ ਇਹ ਪਾਸੇ ਹੁੰਦੇ ਨੇ, ਅੱਜ ਪਾਸੇ ਹੋਏ ਨੇ। ਇਹਨਾਂ ਨੂੰ ਤੇ ਫਾਇਦਾ ਵੀ ਇਹ ਨਖੇੜਦੇ ਹੀ ਸਾਨੂੰ ਇਹ ਨੇ।
ਚਲੋ ਲਖਵਿੰਦਰ ਸਿੰਘ ਜੀ, ਅਗਲੇ ਸਵਾਲ ਤੇ ਆਉਣੇ ਆ। ਗਿਆਨੀ ਹਰਪ੍ਰੀਤ ਸਿੰਘ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਬੋਲਦੇ ਹੁੰਦੇ ਸੀ ਵੀ 9 ਮਾਸ ਦਾ ਰਿਸ਼ਤਾ ਹੈ SGPC ਦਾ ਤੇ ਸ਼੍ਰੋਮਣੀ ਅਕਾਲੀ ਦਲ ਦਾ, ਲੇਕਿਨ ਅੱਜ ਸ਼੍ਰੋਮਣੀ ਅਕਾਲੀ ਦੀ ਬੜੀ ਆਲੋਚਨਾ ਵੀ ਕਰਦੇ ਨੇ ਤੇ ਉਹਦੇ ਤਿੱਖੇ ਸਵਾਲ ਵੀ ਖੜੇ ਕਰਦੇ ਆ।
ਰਿਸ਼ਤਾ। ਹਾਂਜੀ, ਇਹ ਇਹਨਾਂ ਨੂੰ ਉਦੋਂ ਸੋਚਣਾ ਚਾਹੀਦਾ ਜਦੋਂ ਇਹਨਾਂ ਨੂੰ ਲਿਆਂਦਾ ਸੀ ਦਮਦਮਾ ਸਾਹਿਬ ਤੋਂ ਅਕਾਲ ਤਖਤ ਜਥੇਦਾਰ ਤੇ। ਉਸ ਟਾਈਮ ਤੇ ਇਹਨੇ ਸਾਰੀ ਗੱਲ ਕਰਦਾ ਰਹੇ, ਕਮੇਟੀ ਡਾਂਗਾ ਲੈ ਕੇ ਆ ਜਾਓ। ਜਦੋਂ 328 ਰੁਪਏ ਦਾ ਚੱਲਦਾ ਸੀ ਮੋਰਚਾ ਉੱਥੇ ਭਾਈ ਖੋਸੇ ਰਾਂ ਦਾ ਚੱਲਦਾ ਸੀ, ਤੇ ਇਹਨਾਂ ਨੇ ਹਰਪ੍ਰੀਤ ਜਿਹੜਾ ਹੈ ਇਹ ਅਕਾਲੀ ਦਲ ਦੇ ਹੱਕ 'ਚ ਬੋਲਦਾ ਸੀ, ਪਰ ਇਹਨੂੰ ਅੱਜ ਇਹ ਪਤਾ ਲੱਗ ਗਿਆ ਕਿ ਅਕਾਲੀ ਦਲ ਕੀ ਸ਼ੈ ਆ ਤੇ ਕੀ ਨਹੀਂ ਹੈਗਾ, ਤੇ ਇਹ ਅੱਜ ਉਲਟ ਬੋਲਦਾ ਪਿਆ।
ਅੱਛਾ।
ਤੇ ਇਹਨੂੰ ਮੈਂ ਤਾਂ ਚੰਗਾ ਵੀ ਹੋਇਆ ਲੈ ਗਿਆ ਤਾਂ ਇਹਦਾ ਹੁਣੀ ਵੀ ਇਹੋ ਚਾਹੀਦੀ ਸੀ ਕਿ ਉਦੋਂ ਜੇ ਬੋਲਦਾ ਤੇ ਅੱਜ ਇਹਦੀ ਹੋਰ ਚੜ੍ਹਤ ਹੋਣੀ ਸੀ।
ਨਹੀਂ, ਅੱਜ ਗਿਆਨੀ ਹਰਪ੍ਰੀਤ ਸਿੰਘ ਦੀਆਂ ਸੇਵਾਵਾਂ ਜਿਹੜੀਆਂ ਜਥੇਦਾਰੀ ਦੀਆਂ ਹੈਗੀਆਂ ਸੇਵਾਵਾਂ, ਉਹ ਬਹਾਲ ਹੋਣਗੀਆਂ ਜਾਂ ਕਿਵੇਂ ਲੱਗਦਾ ਤੁਹਾਨੂੰ, ਕਿਵੇਂ ਇਹ ਸਾਰੀ?
ਜੇ ਹੋ ਵੀ ਜਾਣਗੀਆਂ, ਪਹਿਲੀ ਗੱਲ ਤਾਂ ਹੋਣਗੀਆਂ ਨਹੀਂ, ਜੇ ਹੋ ਜਾਣਗੀਆਂ ਤੇ ਇਹਨਾਂ ਦੇ ਥੱਲੇ ਲੱਗ ਕੇ ਰਹਿਣਾ ਪਏਗਾ ਉਹਨੂੰ, ਅੱਜ ਵੀ ਤੇ ਕੱਲ ਵੀ। ਇਹ ਮੈਂ ਤੁਹਾਨੂੰ ਦੱਸਾਂ, ਜੇ ਉਹ ਪਹਿਲੀ ਗੱਲ ਤਾਂ ਬਹਾਲ ਹੋਣੀਆਂ ਨਹੀਂ, ਜੇ ਬਹਾਲ ਹੋ ਜਾਂਦੀਆਂ ਨੇ ਤੇ ਇਹਨਾਂ ਨੂੰ ਥੱਲੇ ਲੱਗ ਕੇ ਰਹਿਣਾ ਪਏਗਾ ਉਹਨੂੰ। ਤੇ ਰਘਬੀਰ ਸਿੰਘ ਜਿਹੜਾ ਥੱਲੇ ਲੱਗ ਗਿਆ ਤੇ ਉਹਦੇ ਆਖੇ ਨੇ ਲੱਗਣਾ, ਤੇ ਉਹਨੇ ਜਿਹੜਾ ਕਰਨਾ ਰਘਬੀਰ ਸਿੰਘ ਕਰਨਾ, ਤੇ ਰਘਬੀਰ ਸਿੰਘ ਥੱਲੇ ਲੱਗ ਗਿਆ ਤੇ ਇਹਨੂੰ ਨੇ ਥੱਲੇ ਲਾ ਦੇਣਾ। ਤੇ ਜਿਹੜਾ ਇਹਨੇ ਮੀਟਿੰਗਾਂ ਕੀਤੇ ਦਿੱਲੀ, ਉਹਨਾਂ ਦਾ ਫਿਰ ਕੱਖ ਨਹੀਂ ਟਿਕਣਾ, ਇਹਨੇ ਫਿਰ ਐਵੇਂ ਕਰਨਾ। ਵੇਖ ਲਿਆ ਤੁਸੀਂ ਅੱਜ ਤੇ ਕੱਲ ਵੀ।
ਗਿਆਨੀ ਰਘਬੀਰ ਸਿੰਘ ਇਹ ਗੱਲ ਕਹਿੰਦੇ ਵੀ ਧਾਮੀ ਨੂੰ ਆਪਦਾ ਅਸਤੀਫਾ ਵਾਪਸ ਲੈ ਲੈਣਾ ਚਾਹੀਦਾ।
ਉਹ ਤਾਂ ਚੰਗਾ ਜੇ ਧਾਮੀ ਅਸਤੀਫਾ ਵਾਪਸ ਮਨਾਉਣ ਕਹਿ ਧਾਮੀ ਨੂੰ, ਵੇਖੋ ਮੰਨਿਆ ਕਿ ਨਹੀਂ ਮੰਨਿਆ ਜੀ, ਪਰ ਜੇ ਮੰਨ ਜਾਂਦਾ ਤੇ ਧਾਮੀ ਦਾ ਵੀ ਹਾਲ ਉਹ ਹੋਣਾ ਜਿਹੜਾ ਟੌਹੜੇ ਵਾਲਾ ਕਰਦੇ ਰਹੇ ਨੇ।
ਦੁਬਾਰਾ ਫਿਰ। ਤੇ ਰਘਵੀਰ ਹਰਪ੍ਰੀਤ ਨੂੰ ਵੀ ਸੋਚ ਲੈਣਾ ਚਾਹੀਦਾ ਵੀ ਮੈਂ ਇਸ ਸੇਵਾਵਾਂ ਨਾਂ ਲੈਣ ਨਾਲੋਂ ਇਹਨੂੰ ਬਾਹਰ ਰਹਿ ਕੇ ਪ੍ਰਚਾਰ ਕਰਨ ਨੂੰ ਫਾਇਦਾ ਰਹੇਗਾ। ਤੇ ਜਿਹੜੀ ਇਹ ਗੱਲ ਏ, ਅਕਾਲੀ ਦਲ ਨੂੰ ਜਿਵੇਂ ਉਹਨੇ ਕਿਹਾ ਸੀ ਵੀ 8 ਬੰਦੇ ਇੱਥੇ ਨੇ ਤੇ 2।
ਦਵਿੰਦਰ ਸਿੰਘ ਜੀ, ਇੱਕ ਸਵਾਲ ਹੈ ਵੀ ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਨੇ ਗਿਆਨੀ ਹਰਪ੍ਰੀਤ ਸਿੰਘ ਇਹ ਗੱਲ ਕਹਿੰਦਾ ਵੀ ਮੇਰੇ ਤੇ ਇਲਜ਼ਾਮ ਲਾਇਆ ਵੀ ਗਿਆਨੀ ਹਰਪ੍ਰੀਤ ਸਿੰਘ 2-2 ਇੰਚ ਦੇ ਗੜੋਏ ਖਾਂਦਾ ਹੈ।
ਤੇ ਉਹਨੇ ਕਿਹਾ ਵੀ 6-6 ਫੁੱਟ ਸੱਪ ਖਾ ਗਏ ਨੇ। ਤੇ ਉਹਦੇ ਵਿੱਚ ਜਿਹੜਾ ਇਹਨਾਂ ਦਾ ਬੋਲਦਾ ਪਿਆ ਹੈ ਸਰਨਾ ਤੇ ਜੀਕੇ ਸਰਨੇ ਦੀ ਮੈਂ ਇਹ ਬਿਲਡਿੰਗ ਦੇਣਾ ਕਿ ਸਰਨਾ 2000 ਮੇਰੇ ਖਿਆਲ 8-9 ਦੀ ਗੱਲ ਹੋਵੇਗੀ ਤੇ ਮੈਂ 9 ਚ ਮੈਂ ਪਾਕਿਸਤਾਨ ਗਿਆ ਸਾਂ।
ਜੀ,
ਸਰਨੇ ਨੂੰ ਅੱਜ ਗੁਣ ਗਾਉਂਦਾ ਬਾਦਲ ਦੇ, ਸਰਨੇ ਨੂੰ ਲੈ ਕੇ ਗਏ ਪਾਲਕੀ ਸਾਹਿਬ ਪਾਕਿਸਤਾਨ।
ਅੱਛਾ।
ਪਾਕਿਸਤਾਨ ਸਰਨੇ ਨੂੰ ਇਹਨਾਂ ਹਰਮੰਦਰ ਸਾਹਿਬ ਵੜਨ ਨਹੀਂ ਦਿੱਤਾ। ਇਹ ਰਾਤ ਬਾਹਰ ਰਿਹਾ ਸੀ ਸ਼੍ਰੋਮਣੀ ਕਮੇਟੀ ਦੇ, ਇਹਨਾਂ ਨੂੰ ਕੁਛ ਸਥਾਨ ਕੋਈ ਕਮਰਾ ਨਹੀਂ ਦਿੱਤਾ। ਤੇ ਅੱਜ ਸਰਨਾ ਜਿਹੜਾ ਅੱਜ ਗੁਣ ਗਾਉਂਦਾ ਪਿਆ, ਸਰਨਾ ਕਿਉਂ ਗੁਣ ਗਾਉਂਦਾ? ਸਰਨੇ ਤੇ ਅੱਜ ਵੀ ਇਲਜ਼ਾਮ ਲੱਗ ਨੇ, ਦਿੱਲੀ ਦੇ ਜਿਹੜੇ ਦੰਗੇ ਨੇ ਉਹਨਾਂ ਦੇ ਵਿੱਚ ਵੀ ਸਰਨੇ ਦਾ ਹੱਥ ਹੈਗਾ। ਅੱਜ ਦੂਜੇ ਬੰਨੇ ਅਕਾਲੀ ਦਲ ਸਿਫਤ ਕਰਦਾ ਪਿਆ, ਕਿਹੜੀ ਗੱਲ ਕਰਦਾ? ਇਹ ਜਿੰਨੇ ਨੇ ਸਾਰਾ ਤਰ੍ਹਾਂ ਗੱਲ ਇਹਦੇ ਮਗਰ ਛੱਜ ਬਣਦੇ ਨੇ ਬਾਦਲ ਮਗਰ, ਤੇ ਇਹਨਾਂ ਫਿਰ ਨਿਕਲ ਜਾਣਾ ਤੇ ਮਾਰਿਆ ਬਾਦਲ ਜਾਣਾ। ਜਿਹੜਾ ਚੀਮਾ ਹੈ, ਸਭ ਤੋਂ ਚੀਮਾ ਕੁੱਤਾ ਹੈ, ਜਿਹੜਾ ਇੱਕ ਹੈਗਾ ਮਹੇਸ਼ਿੰਦਰ ਗਰੇਵਾਲ ਲੁਧਿਆਣੇ ਦਾ, ਉਹ ਕਹਿੰਦਾ ਵੀ ਹਰਪ੍ਰੀਤ ਨੂੰ ਬੋਲਦਾ ਬੜਾ ਮਾੜਾ ਬੋਲਦਾ ਪਿਆ।
ਅੱਛਾ।
ਤੇ ਉਹਨੂੰ ਪੁੱਛੇ ਵੀ ਤੂੰ ਮੂੰਹ ਕਾਲਾ ਕਰਨਾ ਹੈ, ਮੂੰਹ ਕਾਲੇ ਕਰਨ ਵਾਲਾ ਤਾਂ ਅਕਾਲੀ ਦਲ ਕੁਆ ਨਹੀਂ ਸਕਦਾ। ਇੱਕ ਵਾਲ ਆਇਆ ਸੀ ਬੱਗਾ ਮਹਾਰਾਜਾ ਰਣਜੀਤ ਸਿੰਘ ਦੀ ਦਾੜੀ 'ਚ, ਤੇ ਉਹਨੇ ਭੇਜਿਆ ਸੀ ਬੰਦਾ, ਤੇ ਅਕਾਲੀ ਫੂਲਾ ਕਿ ਕਹਿ ਦੋ ਕਾਨੇ ਟੱਗੇ ਨੂੰ ਕਰਨਾ, ਕਾਲੇ ਬਦ ਨੂੰ ਅੰਤ ਵੇਲੇ ਤੋਂ ਮਰਨਾ ਤੇ ਮੂੰਹ ਕਾਲਾ ਕਿਉਂ ਕਰਨਾ ਹੈ? ਜੇ ਮੂੰਹ ਕਾਲਾ ਕਰਦੇ ਨੇ ਉਹ ਦੱਸੋ ਕਦੋਂ ਅਕਾਲੀ ਦਲ ਕੁਆ ਸਕਦੇ ਨੇ? ਤੇ ਇਸ ਕਰਕੇ ਸਾਰੇ ਹੀ ਦੋਖੀ ਨੇ, ਜਿੰਨੇ ਹੈਗੇ ਨੇ ਸਾਰੇ ਦੋਖੀ ਨੇ। ਜੇ ਦੋਖੀ ਨਾ ਹੁੰਦੇ ਤੇ ਅੱਜ ਨੂੰ ਸਾਡੀ ਜਿਹੜੀ ਸਿੱਖ ਕੌਮ ਸੀ ਕਿਤੇ ਦੇ ਕਿਤੇ ਪੁਲਬੰਦੀਆਂ ਕਰ ਸਕਦੀ ਸੀ, ਤੇ ਜਿੰਨੇ 84 ਦੰਗੇ ਇਨਸਾਫ ਮਿਲ ਜਾਣਾ ਸੀ ਸਾਰਾ। ਇਹਨਾਂ ਦੇ ਬੇੜੀਆਂ ਵੱਟੇ ਪਾਏ, ਇਹਨਾਂ ਦੇ ਵੱਟੇ ਪਾਏ ਤੇ ਅੱਜ ਵੀ ਪਾਏ ਜਾਂਦੇ ਨੇ।
ਲਖਵਿੰਦਰ ਸਿੰਘ ਜੀ, ਸਵਾਲ ਹੈ ਵੀ ਦਿੱਲੀ ਦੇ ਵਿੱਚ ਜਿਹੜੀ ਪੰਥਕ ਕਨਵੈਨਸ਼ਨ ਹੋਈ ਵੱਡੀ, ਉਹਦੇ ਵਿੱਚ ਭਾਈ ਜਸਵੀਰ ਸਿੰਘ ਰੋਡੇ, ਦਾਦੂਵਾਲ ਸਾਹਿਬ, ਹੋਰ ਵੱਡੀਆਂ ਵੱਡੀਆਂ ਸ਼ਖਸੀਅਤ ਉੱਥੇ ਪਹੁੰਚੀਆਂ ਸੀਗੀਆਂ।
ਹਾਂਜੀ, ਹਾਂਜੀ।
ਸੋ ਉਹਨਾਂ ਨੇ ਮੰਗ ਕੀਤੀ ਹੈ ਗਿਆਨੀ ਰਘਬੀਰ ਸਿੰਘ ਕੋਲੋਂ ਵੀ ਬਾਦਲ ਨੂੰ ਜਲਦੀ ਤੋਂ ਜਲਦੀ ਪੰਥ ਦੇ ਵਿੱਚੋਂ ਬਾਹਰ ਕੱਢਿਆ ਜਾਵੇ।
ਉਹਦਾ ਅਸੀਂ ਸਵਾਗਤ ਕਰਨੇ। ਮੈਂ ਤਾਂ ਆਪਣਾ ਜਿੰਨੀ ਛੇਤੀ ਬਾਦਲ ਬਾਹਰ ਹੋਣਗੇ ਨਾ, ਉਨੀ ਛੇਤੀ ਸਿੱਖ ਕੌਮ ਦੀ ਚੜ੍ਹਦੀ ਕਲਾ ਹੋਵੇਗੀ।
ਜਥੇਦਾਰ ਗਿਆਨੀ ਰਘਬੀਰ ਸਿੰਘ ਕੱਢਣਗੇ ਬਾਹਰ?
ਨਹੀਂ ਕੱਢਣਗੇ, ਨਹੀਂ ਕੱਢਣਗੇ। ਜਿਵੇਂ ਅੱਗੇ ਕੀਤਾ ਸੀ ਉਵੇਂ ਹੁਣ ਕਰਨਗੇ। ਨਹੀਂ ਕੱਢਣਗੇ।
ਕਿਉਂ ਨਹੀਂ ਕੱਢਦੇ ਬਾਹਰ?
ਥੱਲੇ ਲੱਗਾ, ਲੱਗ ਤਾਂ ਗਿਆ ਚੁੱਕਾ ਥੱਲੇ, ਤੁਸੀਂ ਸੁਣ ਤਾਂ ਚੁੱਕੇ ਸਾਰਾ। ਥੱਲੇ ਲੱਗ ਗਿਆ ਆਪਦੇ ਸਿਰਫ ਕੁਰਸੀ ਖਾਤਰ, ਹੋਰ ਕੁਝ ਨਹੀਂ ਕਰਨਾ। ਆਹ ਤੁਸੀਂ ਵੇਖ ਲਓ, ਜਿੰਨੀ ਗੱਲ ਲੰਮੀ ਕਰਾਂਗੇ ਉਹ ਗੱਲ ਤਾਂ ਉੱਥੇ ਹੀ ਹੋਣੀ ਹੈ, ਜੋ ਮਰਜ਼ੀ ਕਰੀ ਜੋ। ਰਘਬੀਰ ਸਿੰਘ ਕਦੀ ਵੀ ਨਹੀਂ ਕੱਢੇਗਾ ਨਾ ਅੱਜ ਦਾ ਜਾਂ ਛੇਕੇ ਅੱਜ ਤੇ ਅੱਜ ਛੇਕ ਦੇਵੇ ਬਾਦਲ ਪ੍ਰਕਾਰ ਨੂੰ, ਪਰਿਵਾਰ ਨੂੰ। ਤੇ ਆ ਵੇਖੋ ਅੱਜ ਨਾਲ ਵਿਆਹ ਕੀਤਾ ਕੁੜੀ ਦਾ ਕੀਤਾ ਨਾ, ਜਿਹੜਾ ਹਰਪ੍ਰੀਤ ਤੇ ਇਲਜ਼ਾਮ ਲਾਉਂਦਾ ਇਹ ਬੀਜੇਪੀ ਦਾ ਬੰਦਾ ਹੈ, ਚਾਹੁੰਦੇ ਸੀ ਨਾ ਉਲਟੋ ਵਰਗੇ ਸਾਰੇ, ਤੇ ਅੱਜ ਬੀਜੇਪੀ ਨਾਲ ਜੱਫੀਆਂ ਪੈਂਦੀਆਂ ਪਈਆਂ ਨੇ।
ਕੌਣ ਪਾਉਂਦਾ?
ਬਾਦਲ ਨਹੀਂ ਕਿਹੜਾ ਉੱਥੇ ਵਿਆਹ ਤੇ ਨਹੀਂ ਗਿਆ?
ਅੱਛਾ, ਵਿਆਹ ਤੇ।
ਕਹਿਣ ਨਾ ਜਿਹੜਾ ਭਰੇਵਾ ਇਹਦੀ ਘਰ ਦੀ ਸਿਮਰ ਕੌਰ ਪਾਇਆ ਸੀ, ਉਹ ਪਹੁੰਚ ਹੋਇਆ।
ਹੂੰ
ਜਦੋਂ ਅਕਾਲ ਤਖਤ ਤੋਂ ਹੁਕਮਨਾਮਾ ਜਾਰੀ ਹੋਏ ਨੇ ਕਿ ਲਹਿੰਗੇ ਨਹੀਂ ਪਾਉਣੇ, ਉਹਨਾਂ ਲਹਿੰਗੇ ਛੱਡ ਕੇ ਕੀ ਨਹੀਂ ਕੀਤਾ? ਜੋ ਗੰਦ ਉਹਨਾਂ ਕੀਤਾ ਹੈ, ਇਹਨਾਂ ਕਿਸੇ ਵੀ ਨਹੀਂ ਕੀਤਾ।
ਹੂੰ
ਤੇ ਅਜੇ ਸਿੱਖ ਕੌਮ ਨੂੰ ਫਿਰ ਕਿਵੇਂ ਸੇਧ ਦੇਣਗੇ? ਇਸ ਕਰਕੇ ਰਘਬੀਰ ਸਿੰਘ ਕਦੀ ਵੀ ਨਹੀਂ ਲਾਏ। ਉਹੀ ਹੁਕਮ ਨੂੰ ਜਾਰੀ ਕਰ ਦਿਓ ਤੁਸੀਂ ਜਿਹੜਾ ਕੀਤਾ ਉਹਦੇ ਵਿੱਚ ਵੀ ਤਨਖਾਹ ਲਾਵੇ, ਪਹਿਲਾਂ ਉਹਦੇ ਵਿਆਹ ਦੇ ਵਿੱਚ ਲਾਵੇ।
ਹੂੰ
ਗਿਆਨੀ ਜਿਵੇਂ ਸੰਤ ਜਰਨੈਲ ਸਿੰਘ ਲਾਈ ਸੀ ਤਨਖਾਹ ਗਿਆਨੀ ਕਿਰਪਾਲ ਸਿੰਘ ਨੂੰ ਵੀ ਤੂੰ ਸੰਤ ਬਾਦਲ ਦੀ ਕੁੜੀ ਦੇ ਵਿਆਹ ਤੇ ਕਿਉਂ ਆਨੰਦ ਕਾਰਜ ਕਰਨ ਗਿਆ ਹੈ? ਉਹ ਬੇਮੁਖ ਨੇ। ਇਸ ਕਰਕੇ ਜੇ ਗਿਆਨੀ ਹਰਪ੍ਰੀਤ ਗਿਆ ਸੀ, ਰਾਗ ਵਿੱਚ ਅੱਡੇ ਗਿਆ ਸੀ ਤੇ ਉੱਥੇ ਉਹਨਾਂ ਮੈਨੂੰ ਜਿਹੜਾ ਬੁਲਾਇਆ ਉੱਥੇ ਜਾਵਾਂਗਾ।
ਹੂੰ
ਇਹਨਾਂ ਨਾਲ ਤਾਂ ਫਿਰ ਗਿਆਨੀ ਚਰਨਜੀਤ ਚੰਨੀ ਨੇ ਵਿਆਹ ਚੰਗਾ ਕੀਤਾ ਸੀ।
ਹੂੰ
ਉਹਨੇ ਸਾਦੇ ਕੱਪੜੇ ਵਿਆਹ ਕੀਤਾ ਮੁੰਡੇ ਦਾ, ਪੰਗਤ ਬਹਿ ਕੇ ਪ੍ਰਸ਼ਾਦਾ ਛਕਿਆ ਸੀ।
ਹੂੰ
ਇਹਨਾਂ ਕੀ ਨਹੀਂ ਕੀਤਾ? 2 ਮਹੀਨੇ ਵਿਆਹ ਕਰਦੇ ਹੋ ਗਏ ਨੇ।
ਜੀ।
ਇਹਨਾਂ ਜੋ ਗੰਦ ਕੀਤਾ, ਇਹ ਬਾਦਲ ਸਭ ਤੋਂ ਗੰਦ ਵੱਡਾ ਕਰਨਗੇ ਤੇ ਅੱਜ ਵੀ ਕਰਦੇ ਕਰ ਰਹਿਣਗੇ। ਤੇ ਇਹਨਾਂ ਨੂੰ ਜੇ ਹਰਪ੍ਰੀਤ ਸਿੰਘ ਛੇਕ ਦੇਣ ਤੇ ਫਿਰ ਤਾਂ ਬੜਾ ਵੱਡੀ ਗੱਲ ਹੈ ਨਾ ਛੇਕ ਦੇਣ ਤਾਂ, ਪਰ ਛੇਕਣਾ ਨਹੀਂ ਹੈਗਾ ਨਾ ਅੱਜ ਨਾ ਕੱਲ੍ਹ।
ਤੋਂ ਤੁਸੀਂ ਜੁੜੇ ਸੀਗੇ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ, ਮੈਂ ਪਹੁੰਚਿਆ ਸੀਗਾ ਭਾਈ ਲਖਵਿੰਦਰ ਸਿੰਘ ਦੇ ਕੋਲ। ਸੋ ਗੱਲਬਾਤ ਕੀਤੀ ਹੈ ਗਿਆਨੀ ਰਘਬੀਰ ਸਿੰਘ ਦੇ ਮੁੱਦੇ ਨੂੰ ਲੈ ਕੇ, ਜਿਵੇਂ ਗਿਆਨੀ ਹਰਪ੍ਰੀਤ ਸਿੰਘ ਨੇ ਸਾਰੀਆਂ ਸੇਵਾਵਾਂ ਉਹਨਾਂ ਦੀ ਰੱਦ ਕਰ ਦਿੱਤੀਆਂ ਗਈਆਂ ਸੀਗੀਆਂ। ਦੂਜੇ ਪਾਸੇ ਹਰਜਿੰਦਰ ਸਿੰਘ ਧਾਮੀ ਨੇ ਵੀ ਅਸਤੀਫਾ ਦਿੱਤਾ ਸੀਗਾ। ਸੋ ਉਸੇ ਮੁੱਦੇ ਤੇ ਗੱਲਬਾਤ ਕੀਤੀ ਹੈ ਭਾਈ ਲਖਵਿੰਦਰ ਸਿੰਘ ਉਹਨਾਂ ਦੇ ਨਾਲ। ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਲਾਈਕ ਕਮੈਂਟ ਦਿਓ। ਸੋ ਭਾਈ ਸਾਹਿਬ ਜੀ ਲਖਵਿੰਦਰ ਸਿੰਘ ਜੀ, ਜਾਣਕਾਰੀ ਦੇਣ ਵਾਸਤੇ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਫਤਿਹ ਜੀ।